ਅੱਜ ਜਿਸ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਇੱਥੋਂ ਦਾ ਇਤਿਹਾਸ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਗੁਰੂ ਦੇ ਪਿਆਰੇ ਸਿੱਖ ਦੇ ਸੀਸ ਦਾ ਸੰਸਕਾਰ ਕਿਤੇ ਹੋਇਆ ਅਤੇ ਧੜ ਦਾ ਸੰਸਕਾਰ ਕਿਸੇ ਪਿੰਡ ਹੋਇਆ। ਵਿਸ਼ਵ ਦੀ ਅਨੋਖੀ ਸ਼ਹੀਦੀ ਤੁਹਾਨੂੰ ਸੁਣਾਉਣ ਲੱਗੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਬਹਿਰਾਮ ਦੇ ਕੋਲ ਪਿੰਡ ਤਲਵੰਡੀ ਜੱਟਾਂ। ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸ਼ਹੀਦ ਬਾਬਾ ਗੋਦੜੀਆ ਜੀ। ਇਸ ਮਹਾਨ ਤਪਸਵੀ ਮਹਾਨ ਸ਼ਹੀਦ ਦੇ ਸੀਸ ਦਾ ਸੰਸਕਾਰ ਕਿਸੇ ਹੋਰ ਪਿੰਡ ਹੋਇਆ ਹੈ ਜੀ ਅਤੇ ਧੜ ਦਾ ਸੰਸਕਾਰ ਕਿਸੇ ਹੋਰ ਪਿੰਡ ਹੋਇਆ। ਸੱਤਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਇਸ ਬਾਬਾ ਗੋਦੜੀਆ ਜੀਆਂ ਨੇ ਬਹੁਤ ਗੁਰੂ ਘਰ ਦੀ ਸੇਵਾ ਕੀਤੀ ਹੈ। ਇਤਿਹਾਸ ਵਿੱਚ ਇਹ ਵੀ ਆਉਂਦਾ ਹੈ, ਦਸਵੇਂ ਪਾਤਸ਼ਾਹ ਦੇ ਨਾਲ ਦੋ ਜੰਗਾਂ ਵੀ ਬਾਬਾ ਜੀਆਂ ਨੇ ਕੀਤੀਆਂ। ਸ਼ਹੀਦੀ ਦਾ ਇਤਿਹਾਸ ਤੁਹਾਨੂੰ ਅਸੀਂ ਸੁਣਾਉਣ ਲੱਗੇ ਹਾਂ ਜੀ। ਬਾਬਾ ਜੀ ਦੀ ਯਾਦ ਵਿੱਚ ਵੇਖੋ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਪਿੰਡ ਤਲਵੰਡੀ ਜੱਟਾਂ ਬਾਬਾ ਜੀ ਅਖੀਰਲੇ ਸਮੇਂ ਵਿੱਚ ਆ ਕੇ ਰਹਿੰਦੇ ਸਨ। ਬਾਬਾ ਗੋਦੜੀਆ ਸਿੰਘ ਜੀ ਜਥੇਦਾਰ ਸਨ। ਇੱਥੇ ਬਾਬਾ ਜੀ ਦਾ ਬਹੁਤ ਵੱਡਾ ਜਥਾ ਬਣ ਗਿਆ ਸੀ। ਜਿੱਥੇ ਵੀ ਕੋਈ ਜ਼ੁਲਮ ਹੁੰਦਾ, ਬਾਬਾ ਜੀ ਉੱਥੇ ਜਾ ਕੇ ਜ਼ੁਲਮ ਰੋਕਦੇ। ਹਿੰਦੂਆਂ ਦੀਆਂ ਲੜਕੀਆਂ ਜਦੋਂ ਮੁਸਲਮਾਨ ਚੁੱਕ ਕੇ ਲੈ ਕੇ ਜਾਂਦੇ ਸਨ, ਬਾਬਾ ਜੀ ਉਹਨਾਂ ਜ਼ਾਲਮ ਮੁਸਲਮਾਨਾਂ ਹੱਥੋਂ ਛੁਡਾ ਕੇ ਉਹਨਾਂ ਦੇ ਘਰ ਪਹੁੰਚਾ ਦਿੰਦੇ ਸਨ। ਸੰਮਤ ਸਤਾਰਾਂ ਸੌ ਸਤਾਹਠ ਬਿਕਰਮੀ ਨੂੰ ਬਹਿਰਾਮ ਦੇ ਖੱਤਰੀਆਂ ਦੀ ਲੜਕੀ ਦਾ ਵਿਆਹ ਸੀ। ਬੜੀ ਧੂਮ-ਧਾਮ ਦੇ ਨਾਲ ਵਿਆਹ ਕੀਤਾ ਜਾਣਾ ਸੀ, ਪਰ ਇੱਕ ਮੁਸਲਮਾਨ ਕਾਲੇ ਸ਼ਾਹ ਨੇ ਸੂਬਾ ਸ਼ਮਸ਼ ਖਾਂ ਜੋ ਰਾਹੋਂ ਦਾ ਹਾਕਮ ਸੀ ਉਹਦੇ ਪਾਸ ਇਤਲਾਹ ਕੀਤੀ ਕਿ ਹਿੰਦੂਆਂ ਦੀ ਲੜਕੀ ਦੀ ਸ਼ਾਦੀ ਆ, ਤੂੰ ਉਸ ਲੜਕੀ ਨੂੰ ਲੈ ਜਾ ਕਿਉਂਕਿ ਲੜਕੀ ਬਹੁਤ ਸੋਹਣੀ ਹੈ, ਤੇਰੇ ਲਾਇਕ ਹੈ। ਤੇ ਜਦੋਂ ਉਸ ਸੂਬੇਦਾਰ ਨੇ ਖਬਰ ਸੁਣੀ, ਫੌਜ ਸਮੇਤ ਬਹਿਰਾਮ ਪਹੁੰਚ ਗਿਆ ਤੇ ਖੱਤਰੀ ਡਰ ਗਏ, ਦੌੜ ਭੱਜ ਮਚ ਗਈ। ਸੂਬੇਦਾਰ ਨੇ ਤਲਵਾਰ ਦੇ ਨਾਲ ਸ਼ਾਦੀ ਵਾਲੇ ਲੜਕੇ ਦਾ ਸਿਰ ਕੱਟ ਦਿੱਤਾ, ਵੱਢ ਦਿੱਤਾ। ਤੇ ਉਸ ਲੜਕੀ ਨੂੰ ਜਦੋਂ ਉਹ ਲੈ ਕੇ ਜਾ ਰਿਹਾ ਸੀ, ਕਿਸੇ ਨੇ ਬਾਬਾ ਗੋਦੜੀਆ ਜੀ ਨੂੰ ਆ ਕੇ ਖਬਰ ਦਿੱਤੀ। ਜਥੇਦਾਰ ਬਾਬਾ ਗੋਦੜੀਆ ਸਿੰਘ ਜੀਆਂ ਨੇ ਆਪਣੇ ਸਿੰਘਾਂ ਨੂੰ ਹੁਕਮ ਦਿੱਤਾ, ਭਾਈ ਜਾਓ ਉਸ ਲੜਕੀ ਨੂੰ ਛੁਡਾ ਕੇ ਉਹਦੇ ਘਰ ਪਹੁੰਚਾਓ। ਜਦੋਂ ਸਿੰਘਾਂ ਨੇ ਜਾ ਕੇ ਲੜਕੀ ਨੂੰ ਛੁਡਾਇਆ ਤੇ ਘਰ ਲੈ ਕੇ ਗਏ, ਘਰ ਵਾਲਿਆਂ ਨੇ ਆਖਿਆ ਅਸੀਂ ਲੜਕੀ ਨੂੰ ਨਹੀਂ ਰੱਖਣਾ ਕਿਉਂਕਿ ਇਹਦੇ ਖਾਤਰ ਸਾਡੀ ਵੀ ਜਾਨ ਖਤਰੇ ਵਿੱਚ ਹੈ। ਲੜਕੀ ਦੇ ਘਰ ਦੇ ਨਾ ਮੰਨੇ। ਲੜਕੀ ਨੇ ਵੀ ਆਖਿਆ, ਵੀਰ ਜੀ ਮੈਂ ਗੁਰੂ ਦੀ ਸ਼ਰਨ ਵਿੱਚ ਰਵਾਂਗੀ ਅਤੇ ਤੁਹਾਡੇ ਸਿੰਘਾਂ ਦੀ ਸੇਵਾ ਕਰਾਂਗੀ। ਮੈਨੂੰ ਮੇਰੇ ਮਾਪਿਆਂ ਨੇ ਨਹੀਂ ਝੱਲਿਆ, ਮੈਨੂੰ ਤੁਸੀਂ ਬਾਬਾ ਗੋਦੜੀਆ ਸਿੰਘ ਜੀ ਕੋਲ ਲੈ ਚੱਲੋ। ਸਿੰਘ ਬੱਚੀ ਨੂੰ ਬਾਬਾ ਜੀ ਕੋਲ ਲੈ ਕੇ ਆਏ। ਬਾਬਾ ਜੀ ਨੂੰ ਸਾਰੀ ਗੱਲਬਾਤ ਦੱਸੀ। ਐਨੇ ਚਿਰ ਨੂੰ ਰਾਹੋਂ ਦੇ ਹਾਕਮ ਨੇ ਬਹੁਤ ਵੱਡੀ ਫੌਜ ਦੇ ਨਾਲ ਇਸ ਪਿੰਡ ਤੇ ਧਾਵਾ ਬੋਲ ਦਿੱਤਾ। ਬਹੁਤ ਘਸਮਾਨ ਦਾ ਯੁੱਧ ਹੋਇਆ। ਇੱਥੇ ਬੇਅੰਤ ਸਿੰਘ ਸਿੰਘਣੀਆਂ ਸ਼ਹੀਦ ਹੋਏ ਆ ਜੀ। ਸਿੰਘਾਂ ਨੇ ਵੀ ਜ਼ਾਲਮਾਂ ਨੂੰ ਲੋਹੇ ਦੇ ਚਣੇ ਚਬਾਏ। ਮੁਗਲਾਂ ਦਾ ਜ਼ਿਆਦਾ ਜ਼ੋਰ ਹੋਣ ਦੀ ਵਜ੍ਹਾ ਨਾਲ ਕਾਫੀ ਸਿੰਘ ਸ਼ਹੀਦ ਹੋ ਗਏ। ਰਾਹੋਂ ਦਾ ਸੂਬੇਦਾਰ ਇੱਥੋਂ ਚਲਿਆ ਗਿਆ, ਨਾਲ ਹੁਕਮ ਦਿੱਤਾ ਵੀ ਇਹਨਾਂ ਸਿੰਘਾਂ ਦੇ ਸਿਰ ਰਾਹੋਂ ਪਹੁੰਚਾਓ। ਜਿਸ ਵੇਲੇ ਬਾਬਾ ਗੋਦੜੀਆ ਸਿੰਘ ਜੀ ਅਤੇ ਉਹਨਾਂ ਦੇ ਨਾਲ ਦੇ ਸਿੰਘਾਂ ਦੇ ਸਿਰ ਲੈ ਕੇ ਜਾ ਰਹੇ ਸਨ, ਨੂਰਪੁਰ ਦੇ ਸਿੱਖਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਲੱਕੜਾਂ ਇਕੱਠੀਆਂ ਕਰਕੇ ਬਾਬਾ ਜੀਆਂ ਦੇ ਸੀਸ ਦਾ ਸੰਸਕਾਰ ਨੂਰਪੁਰ ਦੇ ਪਿੰਡ ਵਿੱਚ ਕੀਤਾ। ਉੱਥੇ ਵੀ ਬਾਬਾ ਜੀਆਂ ਦੇ ਨਾਮ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੀਸ ਦਾ ਸੰਸਕਾਰ ਨੂਰਪੁਰ ਹੋਇਆ ਜੀ ਤੇ ਬਾਬਾ ਗੋਦੜੀਆ ਸਿੰਘ ਜੀਆਂ ਦੇ ਧੜ ਦਾ ਸੰਸਕਾਰ ਜਿਸ ਅਸਥਾਨ ਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ, ਆ ਜਿਸ ਪਿੱਪਲ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਤਪ ਅਸਥਾਨ ਹੈ ਜੀ ਬਾਬਾ ਗੋਦੜੀਆ ਸਿੰਘ ਜੀਆਂ ਦਾ। ਇਸ ਧਰਤੀ ਤੇ ਬਾਬਾ ਗੋਦੜੀਆ ਸਿੰਘ ਜੀਆਂ ਨੇ, ਇਤਿਹਾਸ ਲਿਖਦਾ ਹੈ, ਬਾਰਾਂ ਸਾਲ ਤਪੱਸਿਆ ਕੀਤੀ ਹੈ। ਬਾਬਾ ਜੀ ਜੋ ਮੁਖ ਚੋਂ ਵਚਨ ਕਰ ਦਿੰਦੇ ਸਨ, ਸੱਤ ਹੁੰਦਾ ਸੀ। ਅੱਜ ਵੀ ਜਿਹੜਾ ਵੀ ਭਾਵਨਾ ਨਾਲ ਇੱਥੇ ਆ ਕੇ ਅਰਦਾਸ ਕਰਦਾ ਹੈ, ਬਾਬਾ ਜੀ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਨਵੀਂ ਵੀਡੀਓ ਵਿੱਚ ਜਲਦ ਮਿਲਦੇ ਹਾਂ। ਕਿੱਥੋਂ ਆਪ ਜੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਜੀ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।